ਸਿਆਣੇ ਕਹਿੰਦੇ ਜਿਹੜੀ ਨਜ਼ਰ ਨਜ਼ਰ ਕਦੀ ਵੀ ਕਿਸੇ ਨੂੰ ਲੱਗ ਜਾਂਦੀ ਹੈ, ਜਿੱਦਾਂ ਪੰਜਾਬ ਨੂੰ ਲੱਗੀ ਹੈ। ਸਾਡਾ ਇੱਕ ਬਹੁਤ ਪਿਆਰਾ ਵੀਰ, ਇੱਕ ਨਹੀਂ ਬਹੁਤ ਸਾਰੇ ਐਸੇ ਹੀਰੇ, ਐਸੇ ਫਨਕਾਰ ਇਸ ਦੁਨੀਆ ਤੋਂ ਫੌਤ ਹੋ ਗਏ, ਚਲੇ ਗਏ, ਜਿਨ੍ਹਾਂ ਦਾ ਘਾਟਾ ਕਦੀ ਵੀ ਮੈਨੂੰ ਲੱਗਦਾ ਕਿ ਪੂਰਾ ਹੋ ਹੀ ਨਹੀਂ ਸਕਦਾ। ਉਹਨਾਂ 'ਚ ਇੱਕ ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਜਿਉਂਦੇ ਜੀ ਬੜਾ ਕੁਛ ਅਸੀਂ ਦੇਖੋ, ਜਿਉਣ ਲਈ ਸੁਪਨੇ ਵੇਖਣੇ ਬਹੁਤ ਜ਼ਰੂਰੀ ਹੈ। ਬਹੁਤ ਸਾਰੀ ਦੁਨੀਆ ਕਹਿੰਦੀ ਹੈ ਕਿ ਨਾਲ ਕੁਛ ਨਹੀਂ ਜਾਣਾ, ਕੁਛ ਨਹੀਂ ਜਾਣਾ, ਪਰ ਜਿਉਂਦੇ ਜੀ ਸੁਪਨੇ ਵੇਖਣਾ, ਸੁਪਨੇ ਮੰਨਣਾ, ਆਪਣੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨਾ, ਆਪਣੀ ਤਰੱਕੀ ਕਰਨਾ, ਆਪਣੇ ਪਰਿਵਾਰ ਨੂੰ ਐਸ਼ ਕਰਾਉਣਾ, ਇਹ ਹਰ ਬੰਦੇ ਨੂੰ ਹੱਕ ਆ। ਨਾਲ ਤਾਂ ਕਿਸੇ ਦੇ ਕੁਝ ਵੀ ਨਹੀਂ ਗਿਆ, ਪਰ ਜੇ ਤੁਸੀਂ ਹੱਕ ਹਲਾਲ ਨਾਲ, ਇੱਜ਼ਤ ਮਾਨ ਨਾਲ ਹੱਕ ਦੀ ਰੋਟੀ ਖਾਈ ਜਾਓ ਤਾਂ ਉਸ ਤੋਂ।